ਅੱਜ ਬਹੁਤ ਹੀ ਪਾਵਨ ਪੁਸਤਰ ਦਿਹਾੜਾ ਹੈ ਕਿ ਅੱਜ ਦੇ ਦਿਨ ਗੰਧਨ ਸਤਗੁਰੂ ਭਾਨਪਾਲਨ ਦੇਵ ਜੀ ਮਹਾਰਾਜ ਸਤਸੂ ਪਾਤਸ਼ਾਹ ਜੀ ਵਰ ਦੁਆਰਾ ਕਰਤਾਰ ਵਿਸਾਹ ਹੈ ਉੱਥੇ ਬਹੁਤ ਲੰਪਾਰ ਸਾਹਿਬ ਰਾਜ ਜੀ ਨੇ ਆਪਣਾ ਜਿਹੜਾ ਅਕੀਲਾ ਸਮਾਸ ਸੰਸਿਧ ਕਰਕੇ ਉਪਕੀਤ ਕੀਤਾ 1539 ਈਸਵੀ ਨੂੰ ਸਤਗੁਰੂ ਜੀ ਉੱਥੇ ਜੋਤੀ ਜੋਤ ਸਮਾਇਆ ਸਤਪੁਰਾ ਦਾ ਜੋਤੀ ਜੋਤ ਦਿਹਾੜਾ ਸੱਚਖੰਡ ਸਿੰਘ ਮੰਦਿਰ ਸਾਹਿਬ ਔਰ ਸਮੁੱਚੇ ਸੰਸਾਰ ਵਿੱਚ ਬਹੁਤ ਹੀ ਸ਼ਰਧਾ ਔਰ ਸਤ ਸਹਿਤ ਮਨਾਇਆ ਜਾ ਰਿਹਾ ਹੈ ਖਸਪੂਰਾ ਦੇ ਚਰਨਾਂ ਤੇ ਗੋਟਾਂ ਕੋਟਵਾਰ ਨਮਸਕਾਰ ਹੈ ਔਰ ਕਿ ਸਤਪੂਰਾ ਨੇ ਸਾਨੂੰ ਸਿਹਰੀ ਕੇਸ਼ ਬਖਸ਼ਿਸ਼ ਕੀਤੇ ਹਨ ਧਰਮ ਦੇ ਕਰਨੇ ਨਾਮ ਜਪਣਾ ਪੰਥ ਛਕਣਾ ਸਾਨੂੰ ਸਾਰਿਆਂ ਨੂੰ ਉਹਨਾਂ పాਮਨ ਪੇਸ਼ਾਨ ਕਰਦੇ ਚੱਲਦੇ ਹੋਏ ਆਪ ਨੇ ਜੀਵਨ ਨੂੰ ਸੁਪਨਾ ਕਰ ਲਈ ਕਰਨਾ ਚਾਹੀਦਾ ਹੈ ਔਰ ਬੰਦੀ ਛੋੜ ਦਿਹਾੜੇ ਨੂੰ ਉਪਰੱਖਦੇ ਹੋਏ ਆ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਉਹ ਚੰਕੀ ਸਾਹਿਬ ਦੇ ਰੂਪ ਵਿੱਚ ਜੱਥੇ ਦੇ ਰੂਪ ਵਿੱਚ ਸੱਚਖੰਡ ਸ਼੍ਰੀ ਗੁਰੂਮਾਨ ਸਾਹਿਬ ਜੀ ਦੇ ਪੈਦਲ ਚੱਲ ਕੇ ਗਵਾਲੀਅਰ ਦੇ ਕਿਲੇ ਤੱਕ ਜਾਇਆ ਕਰਦੇ ਸਨ ਔਰ ਗਵਾਲੀਅਰ ਦੇ ਕਿਲੇ ਦੇ ਉੱਪਰ ਪਰਮਾ ਕਰਕੇ ਉੱਥੋਂ ਦੇ ਜਿਹੜੇ ਮੇਨ ਦਰਵਾਜ਼ੇ ਤੇ ਨਮਸਕਾਰ ਕਰਕੇ ਵਾਪਸ ਆਇਆ ਕਰਦੇ ਸਨ ਕਿਉਂਕਿ ਤਾਂ ਗੁਰੂ ਹਰਕਮਰ ਸਿੰਘ ਜੀ ਮਹਾਰਾਜ ਉਸ ਵਕਤ ਗਵਾਲੀਅਰ ਦੇ ਕਿਲੇ ਦੇ ਅੰਦਰ ਮੌਜੂਦ ਸਨ ਉਸੇ ਪਰੰਪਰਾ ਨੂੰ ਉਸ ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਸਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਜਗਤ ਸਿੰਘ ਨੀਖੂਰ ਸਾਹਿਬ ਵਾਲਿਆ ਉਹਨਾਂ ਵੱਲੋਂ ਸੂਚੀਆਂ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸੰਗਤ ਦੇ ਸਹਿਯੋਗ ਨਾਲ ਉਸ ਪਰੰਪਰਾ ਨੂੰ ਯਾਦ ਕਰਦਿਆਂ ਹੋਇਆਂ ਚੌਂਕੀ ਸਾਹਿਬ ਆਰੰਭ ਕੀਤੀ ਜਾਂਦੀ ਹੈ ਜੋ ਵਕਤ-ਵਕ ਪਰਾਮੋਤ ਹੁੰਦੀ ਹੋਈ ਗੁਰਦੁਆਰਾ ਦਾਤਾ ਬੰਦੀ ਸ਼ੋਰ ਵਾਲੀਏ ਦੇ ਕਿਲੇ ਦੇ ਇਤਿਹਾਸ ਕਿਸਮਾਂ ਹੁੰਦੀ ਹੈ ਔਰ ਉਹ ਫੇਰ ਵਾਪਸ ਨੱਗੂਸੰਦੇ ਰੂਪ ਵਿੱਚ ਕੰਵਿ ਛੋਟ ਦਿਹਾੜੇ ਦੇ ਸਬੰਧ ਵਿੱਚ ਵਾਪਸ ਇੱਥੇ ਸਤਖੰਡ ਸ਼ਗਰਮਨ ਸਾਹਿਬ ਜੀ ਪਹੁੰਚਦੀ ਹੈ ਔਰ ਅੱਜ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਤੋਂ ਅਰਦਾਸ ਕਰਕੇ ਉਸ ਚੌਂਕੀ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਹਮਤਾਂ ਚੌਂਕੀ ਸਾਹਿਬ ਜੀ ਦਾ ਸਤਕਾਰ ਜਿਹੜਾ ਹੈ ਉਹ ਕੀਤਾ ਜਾਵੇ ਚੌਂਕੀ ਸਾਹਿਬ ਸ਼ਾਮਲ ਹੋਇਆ ਜਾਵੇ ਔਰ ਜੋ ਉਹ ਮਹਾਨ ਸੇਵਾ ਭਰਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ ਹੈ ਉਹ ਉਹ ਉਹਨਾਂ ਨੂੰ ਯਾਦ ਕਰਦਿਆਂ ਹੋਏ ਸਾਨੂੰ ਸਾਰਿਆਂ ਨੂੰ ਇਹਨਾਂ ਸਾਰੇ ਹਿਸਪਾਗਮਾ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਰਾਜਨੀਤਿਕ ਹਲਸਾ ਇਸ ਵਿੱਚ ਕਿ ਕਿ ਸੋਚਿੰਗ ਕਾਰਜਾ ਦੀ ਬਿਲਕੁਲ ਨਹੀਂ ਹੋ ਰਹੀ ਉਹਨੂੰ ਲੋਭ ਲਈ ਗਈ ਅਤੇ ਕਾफी ਘਟੀ ਗਈ ਕਿ ਕੰਗਰਾ ਦੇ ਬਿਨਾਂ ਐਮਰਜੈਂਸੀ ਨੂੰ ਮੰਨਤਾ ਦਿੱਤੀ ਇਹਦੇ ਬਾਰੇ ਕੀ ਕਿਹਾ ਜੇ ਕੋਈ ਇਹ ਨਹੀਂ ਗੱਲ ਨਹੀਂ ਹੈ ਕਿ ਉਸ ਤਾਨ ਦੇ ਵਿੱਚ ਸਿੱਖਾਂ ਦੇ ਨਾਲ ਇਹ ਕੁਝ ਤੱਕਾ ਫੇਲੀ ਵਰ ਕੀਤਾ ਜਾ ਰਿਹਾ ਹੈ ਸਿੱਖਾਂ ਦੇ ਆਪਸ਼ਨ ਵਿਗਾੜ ਕੇ ਪੇਸ਼ ਕੀਤਾ ਗਿਆ ਹੈ ਐਮਰਜੈਂਸੀ ਫਿਲਮ ਵੰਗਣਾ ਨੌਰ ਤੋਂ ਜੋ ਭਾਜਪਾ ਦੀ ਐਮਕੀ ਬਣੀ ਕੋਈ ਹੈ ਔਰ ਉਹਦੇ ਵਿੱਚ ਸਿੱਖਾਂ ਦੇ ਇਤਰਾਜ਼ ਕਰਨ ਤੇ ਉਸ 팀 ਨੂੰ ਰੋਕਿਆ ਗਿਆ ਪਰ ਜੋ ਬਿਲਕੁਲ ਹਕੀਕਤ ਹੈ ਜੋ ਬਿਲਕੁਲ ਅਸਲੀਅਤ ਹੈ ਭਾਈ ਜਸਪੰਦ ਜਿਖਾਰਾ ਜਿਨ੍ਹਾਂ ਦੇ ਕਾਮ ਦਾ ਬਹੁਤ ਵੱਡਾ ਕਾਰਜ ਉਸ ਫਿਰ ਕੀਤਾ 25000 ਤੋਂ ਜ਼ਿਆਦਾ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਉਹਨਾਂ ਨੂੰ ਦੂਜੇ ਪੁਰਸਕਾਰ ਦੇਵਾ ਕੇ ਉਹਨਾਂ ਦੇ ਸਨਸਕਾਰ ਕੀਤੇ ਗਏ ਸਾਨੂੰ ਸਾਰੇ ਜਿਹੜੇ ਅੰਕੜੇ ਸਾਨੂੰ ਉਹ ਉਹਨਾਂ ਨੇ ਲੱਭ ਕੇ ਸਬੂਤਾਂ ਸੱਤ ਪੇਸ਼ ਕੀਤੇ ਗਏ ਔਰ ਵੱਖ-ਵੱਖ ਸਰਕਾਰਾਂ ਵੱਲੋਂ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ ਤੇ ਉਹਨਾਂ ਤੋਂ ਫਿਲਮ ਬਣੀ ਉਹਦੇ ਵਿੱਚ ਅਸ਼ੈਦ ਜੋ ਪਤਾ ਨਾ ਕਿ 125 ਜਿਆਦਾ ਕੱਟ ਜਿਹੜਾ ਸਨ ਉਹ ਲਾਏ ਗਏ ਨੇ ਔਰ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾ ਇਨਸਾਫੀ